ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ੁਭਾਸ਼ੀ ਦੱਬ ਕੇ ਬੋਲਦੇ ਨੇ। ਇੱਥੇ ਆਪਣੀ ਰੋਜ਼ ਸਵੇਰ ਲੱਗਦੀ ਐ, ਸਟੇਜ ਚੱਲਦੀ ਐ। ਜਿੱਥੇ ਭਰਾਣ ਜੀ ਬੈਠਣਗੇ 26 ਤੱਕ ਤੋਂ। ਇੱਕ ਅਹਿਮ ਆਰਿਆਲ ਆ ਰਹੇ ਨੇ। ਜਿਹੜੀ ਮੀਟਿੰਗ ਐ ਉਹ ਇਸ ਜਗ੍ਹਾ ਦੇ ਉੱਤੇ ਕਰਨ ਲੱਗੇ ਆ। ਸਾਡੇ ਨਾਲ ਬਹੁਤ ਸਾਰੀਆਂ ਜਿਹੜੀਆਂ ਕਾਫੀ ਬੀਬੀਆਂ ਨੇ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ। ਕਿ ਜਿਹੜੇ ਸਾਡੇ ਜਿਨ੍ਹਾਂ ਨੇ ਲਿਸਟ ਦਿੱਤੀ ਆ ਮਰ ਮਰਜੀ ਬੜੇ ਸੋ ਉਹਨਾਂ ਦੀ ਜਿਹੜੀ ਮੀਟਿੰਗ ਹੈ ਅਹਿਮ ਮੀਟਿੰਗ ਹੈ ਜਿਹੜੀ ਔਰ ਉਹ ਮੀਟਿੰਗ ਹੈ ਜਿਹੜੀ ਕਰਾਈ ਜਾ ਰਹੀ ਹੈ ਕਿ ਤੁਸੀਂ ਦੇਖ ਸਕਦੇ ਹੋ ਸੋ ਧਿਆਨ ਕਰੋ ਬਾਈ ਰਜ ਖਾਸਾ ਬਾਈ ਬਰਦੀ ਕਿਸਾਨ ਦੋਸਤੋ ਇਸ ਵਕਤ ਉਸ ਜਗਾ ਤੇ ਆ ਜਿੱਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ 43ਵੇਂ ਦਿਨ ਦੇ ਵਿੱਚ ਬਰ ਰਵਤੇ ਨੇ ਆਪਾਂ ਸਭ ਤੋਂ ਪਹਿਲਾ ਫਤਿਹ ਬਲਾਈਏ ਵੈਖਰੂ ਚੀਕਾ ਖਾਲਸਾ ਵਹਿਰੂ ਜੀ ਦੇ ਫਤਿਹ ਇਸ ਵਕਤ ਮੇਰੇ ਨਾਲ ਸਾਡੇ ਪੰਜਾਬ ਦੇ ਖਜ਼ਾਨਚੀ ਬਦਸਕਤਰ ਮਾਨ ਸਿੰਘ ਰਾਜਪੁਰਾ ਜਸਵੀਰ ਸਿੰਘ ਸਾਡੇ ਪੰਜਾਬ ਦੇ ਸੀਨੀਅਰ ਮਿਤਪਰਦਾਰ ਸਾਡੇ ਸਤਿਕਾਰਯੋਗ ਸਤਨਾਮ ਬੇਰੂ ਜੀ ਜਿਹੜੇ ਸਾਰੀ ਉਮਰ ਕਿਸਾਨੀ ਲਈ ਸਾਨੂੰ ਕੁਝ ਸਿਖਾਇਆ ਤੇ ਅੱਜ ਆਪਾਂ ਇਸ ਜਗ੍ਹਾ ਤੇ ਬੈਠੇ ਆ ਇਹ ਨਾਲੇ ਮੇਰੇ ਭੈਣ ਜਿੱਦੇ ਤੋਂ ਲਗਾਤਾਰ ਇਸ ਮੋਰਚੇ ਦੇ ਵਿੱਚ ਡਟਿਆ ਇਧਰ ਨਾਲ ਮੇਰੇ ਆਪਣੇ ਅਮਰਜੀਤ ਕੌਰ ਮਡੇਕਲਾ ਤੋਂ ਜਿਹੜੇ ਆਪਣੇ ਸਟੇਜਾਂ ਤੇ ਮੀਟਿੰਗਾਂ ਵੀ ਕਰਦੇ ਨੇ ਬੋਲਦੇ ਵੀ ਨੇ ਲਗਾਤਾਰ ਜਦੋਂ ਆਪਣਾ ਮੋਰਚਾ ਚੱਲਦਾ ਉਸ ਮੋਰਚੇ ਨਾਲ ਜੁੜੇ ਹੋਏ ਨੇ ਇਹ ਉਹਨਾਂ ਸਥਿਤੀ ਦੇ ਵਿੱਚ ਸਾਰੇ ਆਗੂ ਇਸ ਗੱਲ ਤੋਂ ਚਿੰਤਕ ਨੇ ਕਿ ਜਿਹੜੀ ਮੰਗਾਂ ਨੂੰ ਲੈ ਕੇ ਆਪਾਂ ਸਰਦਾਰ ਡੱਲੇਵਾਲ ਸਾਹਿਬ ਨੇ ਮਤਵਾਰ ਸ਼ੁਰੂ ਕੀਤਾ ਸੀਗਾ ਉਹ ਹਾਲਾਤ ਇਹ ਜਿਨੇ ਅਚਾਨਕ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਤਾਂ ਅਸੀਂ ਸਾਰੇ ਵਿਚਾਰ ਚਰਚਾ ਇਸ ਵਕਤ ਬੈਠ ਕੇ ਕਰ ਰਹੇ ਸੀ ਉਹ ਰਾਸਤਾ ਤਾਂ ਦੇਖ ਨਹੀਂ ਰਿਹਾ ਕਿ ਸਰਕਾਰਾਂ ਆਨੀਆਂ ਬੋਲੀਆਂ ਨੇ ਪਰ ਡੱਲੇਵਾਲ ਸਾਹਿਬ ਨੇ ਜਿਹੜੀ ਆਪਦੀ ਸੋਚ ਆਉਦੇ ਵਿਚਾਰ ਹੈ ਪੂਰੀ ਦੁਨੀਆ ਤੱਕ ਲੈ ਕੇ ਗਏ ਨੇ ਅੱਜ ਬੱਚਾ-ਬੱਚਾ ਡੱਲੇਵਾਲ ਸਾਹਿਬ ਦੇ ਹਮਾਇਤ ਤੇ ਹੈ ਜਿਵੇਂ ਆਪਾਂ ਰਾਤ ਵੀ ਗੱਲ ਕੀਤੀ ਸੀ ਅਮਰੀਕਾ ਦੇ ਵਿੱਚ ਆਸਟ੍ਰੇਲੀਆ ਕੈਨੇਡਾ ਦੇ ਵਿੱਚ ਇਸ ਮਰਦ ਵਰਤੇ ਦੇ ਹਮਾਇਤ ਤੇ ਲੋਕ ਕੋ ਘੜਤਾਂ ਤੇ ਬੈਠਦੇ ਆ ਤਾਂ ਰਾਤ ਵੀ ਇਹਨਾਂ ਦੀ ਜਿਹੜੇ ਜਦੋਂ ਹਾਲਾਤ ਛੇਤ ਵਿਗੜੀ ਐ ਤੇ ਸਵੇਰ ਉਹਨਾਂ ਦੇ ਬਿਆਨ ਆਉਣੇ ਸ਼ੁਰੂ ਹੋਇਆ ਵੀ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਆ ਸਾਨੂੰ ਕੋਈ ਪ੍ਰੋਗਰਾਮ ਦਿਓ ਤਾਂ ਪਤਾ ਨਹੀਂ ਕਿਉਂ ਕੱਲੀ ਸਰਕਾਰ ਜੇ ਬਾਹਰਲੇ ਦੇਸ਼ਾਂ ਦੇ ਵਿੱਚ ਕੋਈ ਇਨਸਾਨ ਆਪਦੇ ਬੋਡੇ ਤੇ ਕਾਲੀ ਪੱਟੀ ਬੰਨ੍ਹ ਕੇ ਰੋਸ ਜ਼ਾਹਰ ਕਰਦਾ ਤਾਂ ਉੱਥੋਂ ਦੀਆਂ ਸਰਕਾਰਾਂ ਪੁੱਛਦੀਆਂ ਨੇ ਵੀ ਇਹਨੇ ਕਾਲੀ ਪੱਟੀ ਮੋਢੇ ਤੇ ਕਿਉਂ ਬੰਨੀ ਆ ਤੇ ਇੱਥੇ ਸਾਡੇ ਦੇਸ਼ ਦੇ ਵਿੱਚ ਜਿਹੜੇ ਕਹਿੰਦੇ ਲੋਕਤੰਤਰ ਹੈ ਲੋਕਾਂ ਨੂੰ ਆਪਦੀ ਹੱਕ ਮੰਗ ਮਨਾਉਣ ਦਾ ਹੱਕ ਹੈ ਆਪਦੀ ਆਵਾਜ਼ ਰੱਖਣ ਦਾ ਹੱਕ ਹੈ ਡੱਲੇਵਾਲ ਸਾਹਿਬ 43ਵੇਂ ਦਿਨ ਮਰਨ ਵਰਤੇ ਆ ਤਾਂ ਸਾਡੇ ਪਾਰਲੀਮੈਂਟ ਦੇ ਸਾਰੇ ਐਮਪੀ ਰਾਜ ਸਭਾ ਦੇ ਐਮਪੀ ਜਿਹੜੇ ਸਾਡੇ ਹੀ ਟੈਕਸਾਂ ਤੋਂ ਤਨਖਾਹਾਂ ਲੈ ਰਹੇ ਨੇ ਜਿਹਨੂੰ ਉਸ ਕੁਰਸੀ ਤੇ ਪਹਚਾਉਣ ਵਾਲਿਆ ਸਾਡੀਆਂ ਭੈਣਾਂ ਮਾਵਾਂ 80-80 ਸਾਲ ਦੀਆਂ ਸੜਕ ਤੇ ਪੈ ਰਹੀਆਂ ਨੇ ਤਾਂ ਉਹਨਾਂ ਕੋਲੇ ਇੱਕ ਟਾਈਮ ਨਹੀਂ ਕਿਸਾਨਾਂ ਦੀਆਂ ਮੰਗਾਂ ਨੂੰ ਲਾਗੂ ਕਰਨ ਵਾਸਤੇ ਤਾਂ ਜਿਹੜੇ ਲੋਕ ਇਹ ਕਹਿ ਰਹੇ ਹੁੰਦੇ ਸੀ ਵੀ ਤੁਸੀਂ ਕਦੇ ਸਾਡਾ ਘਰਾਓ ਕਰ ਲੈਨੇ ਹੋ ਕਦੇ ਸੜਕਾਂ ਰੋਕ ਲੈਨੇ ਹੋ ਸਾਨੂੰ ਬੰਦਕ ਬਣਾ ਲੈਨੇ ਹੋ ਤਾਂ ਛੋਟੀ ਲੜਾਈ ਦਾ ਢੰਗ ਤਰੀਕਾ ਠੀਕ ਨਹੀਂ ਪਰ ਡੱਲੇਵਾਲ ਸਾਹਿਬ ਦੀ ਜਿਹੜੀ ਲੜਾਈ ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸੋਚ ਪੰਜਾਬ ਦੀ ਧਾਰਨੇ ਸਾਹਮਣੇ ਪਈ ਐ। ਇਹੀ ਲੋਕ ਸਾਡੇ 2 ਮਹੀਨੇ ਪਹਿਲਾਂ ਜਸੇ ਬੰਦੀਆਂ ਤੇ ਕੀ ਨਜ਼ਰਾ ਸੀ ਉਹਨਾਂ ਦਾ ਨਿੰਦ ਰਹੇ ਸੀ ਬਸ ਡੱਲੇਵਾਲ ਸਾਹਿਬ ਨੇ ਉਹ ਸਾਰਾ ਕੁਝ ਜਿਹੜਾ ਸਾਡੇ ਆਗੂਆਂ ਤੇ ਸਵਾਲ ਉੱਠਦੇ ਹੁੰਦੇ ਸੀ ਬਈ ਆਗੂਆਂ ਤੇ ਵਿਸ਼ਵਾਸ ਨਹੀਂ ਰਿਹਾ ਅੱਜ ਪੂਰੇ ਦੁਨੀਆ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਵਿਸ਼ਵਾਸ ਲੋਕਾਂ ਦਾ ਜਿੱਤਿਆ ਮਨ ਜਿੱਤਿਆ ਤੇ ਉਹੀ ਪੰਜਾਬ ਜਿਹੜਾ ਸਾਨੂੰ ਇਹ ਕਹਿੰਦਾ ਸੀ ਵੀ ਕਿਉਂ ਸੜਕਾਂ ਤੇ ਬਹਿ ਗਏ ਤੇ ਅੱਜ ਖੁਦ ਪੰਜਾਬ ਸਾਡੇ ਹਮੈਤ ਦੇ ਚ ਆਪ ਸੜਕਾਂ ਤੇ ਬੈਠਾ ਇਹ ਆ ਲੀਡਰ ਦੀ ਸੋਚ ਲੀਡਰ ਦੀ ਸਮਝ ਅੱਜ ਕੋਈ ਅਸੀਂ ਘਰਾਉ ਨਹੀਂ ਕਰਿਆ ਅੱਜ ਕੋਈ ਰੋਡ ਨਹੀਂ ਰੋਕਿਆ ਅੱਜ ਕੋਈ ਧਰਨਾ ਨਹੀਂ ਦਿੱਤਾ ਅੱਜ ਸਿਰਫ ਦੱਲੇਵਾਲ ਸਾਹਿਬ ਇੱਕ ਟਰਾਲੀ ਦੇ ਵਿੱਚ ਨੇ ਟਰਾਲੀ ਦੇ ਵਿੱਚ 43 ਦਿਨ ਬੈਠ ਕੇ ਜੋ ਤਕਲੀਫ ਚੱਲ ਰਿਹਾ ਹੈ ਪੂਰੀ ਦੁਨੀਆ ਲਈ ਉਹ ਸਾਹਮਣੇ ਹੈ ਪਰ ਸਾਡੇ ਪ੍ਰਧਾਨ ਮੰਤਰੀ ਅਮਸ਼ਾ ਇਹਨਾਂ ਨੂੰ ਚੱਕਣ ਦੀਆਂ ਲੋਕਾਂ ਨੂੰ ਕੁੱਟਣ ਦੀਆਂ ਬੇਉਤਤ ਬਣਾ ਰਹੇ ਨੇ ਪਰ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਦੀ ਖਾਤਰ ਇੱਥੇ ਬੈਠੇ ਆਂ ਦੱਲੇਵਾਲ ਸਾਹਿਬ ਮਰਮਤ ਤੇ ਬੈਠੇ ਨੇ ਉਹਦੀ ਕਮੇਟੀ ਵੀ ਆ ਗਈ ਕਮੇਟੀ ਨੇ ਰਿਪੋਰਟ ਵੀ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਮਿਲਣਾ ਚਾਹੀਦਾ ਪਰ ਉਹ ਮੰਗਾ ਦੇਣ ਦੇ ਬਜਾਏ ਹਾਲਾਤ ਕਿੱਧਰ ਨੂੰ ਜਾ ਰਹੇ ਨੇ ਸਰਕਾਰ ਸੋਚ ਲੇ ਕਾਂਤੇ ਜਿਵੇਂ ਕਹਿੰਦੇ ਲਿਖਿਆ ਪੜ੍ਹ ਲੇ ਪਰ ਹਾਲਾਤ ਦੇਸ਼ ਦੇ ਇਹ ਨਹੀਂ ਰਹਿਣਗੇ ਹਲਾ ਜਦੋਂ ਵਿਗੜਨਗੇ ਹਾਲਾਤ ਇਹ ਜੇ ਵੱਢਣਗੇ ਉਹਦੇ ਦੋਸ਼ੀ ਕੌਣ ਹੋਊਗਾ ਪੰਜਾਬ ਸਰਕਾਰ ਕੇਂਦਰ ਸਰਕਾਰ ਬਚ ਨਹੀਂ ਸਕਦੀ ਇਸ ਸਥਿਤੀ ਤੋਂ ਤਾਂ ਉਹ ਤੇ ਅਸੀਂ ਸਾਰਾ ਪਰਿਵਾਰ ਹੁਣ ਇੱਥੇ ਬੈਠ ਕੇ ਸਟੇਜ ਸਮਾਪਤ ਕਰਨ ਤੋਂ ਬਾਅਦ ਆ ਸਾਡੀਆਂ ਭੈਣਾਂ ਮਾਵਾਂ ਨੌਜਵਾਨ ਸਾਡੇ ਆਗੂ ਸਾਰੇ ਬੈਠੇ ਆ ਇਸ ਤੇ ਵਿਚਾਰ ਕਰ ਰਹੇ ਆ ਕਿ ਆਪਾਂ ਕੀ ਕਰੀਏ ਬਹੁਤਿਆਂ ਕੋਲ ਖੁਸ਼ਿਆਰ ਆ ਵੀ ਆਪਾਂ ਐ ਕਰੀਏ ਕਰੀਏ ਇਹ ਸਾਰੀ ਡੂੰਗੀ ਵਿਚਾਰ ਚਰਚਾ ਬੈਠ ਕੇ ਕਰ ਰਹੇ ਆ ਭਈ ਇਹਦਾ ਅਸਰ ਕਿਵੇਂ ਪਵੇ ਸਰਕਾਰ ਤੇ ਉਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਡੱਲੇਵਾਲ ਸਾਹਿਬ ਨੇ ਅਸਰ ਛੱਡਿਆ ਅਸਰ ਪਾਇਆ ਬੋਦੀ ਸੁਰੱਖਿਆ ਦਾ ਘੇਰਾ ਕਿਵੇਂ ਮਜ਼ਬੂਤ ਕਰਨਾ ਹੈ ਤਾਂ ਜਦੋਂ ਹਾਲਾਤ ਸਿਹਤ ਵਿਗੜਦੀ ਹੈ ਤੇ ਸਰਕਾਰ ਹਮਲਾ ਕਰਦੀ ਹੁੰਦੀ ਹੈ ਚੱਕਣ ਦੀ ਬਿਉਦਬੰਦੀ ਬਣਾਉਂਦੀ ਹੁੰਦੀ ਹੈ ਤਾਂ ਉਹ ਸਾਰਾ ਕੁਝ ਗ੍ਰਹਿ ਪੁਆ ਕੀ ਕਰ ਸਕਦਾ ਪੰਜਾਬ ਸਰਕਾਰ ਕੀ ਕਰ ਸਕਦੀ ਹੈ ਕੇਂਦਰ ਵਾਲੇ ਕੀ ਕਰ ਸਕਦੇ ਆ ਇਹ ਤੇ ਸਾਡੀ ਖੁੱਲ ਕੇ ਚਰਚਾ ਹੋਈ ਹੈ ਤਾਂ ਸਾਰੇ ਵਰਕਰ ਖਾਸ ਕਰਕੇ ਸਾਡੀਆਂ ਭੈਣਾਂ ਇਸ ਗੱਲ ਤੋਂ ਚਿੰਤ ਕਰੇ ਕਿ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਬੋਤਿਆਂ ਦੀ ਤਾਂ ਸੋਚੇ ਆ ਵੀ ਸਾਡੇ ਕੋਲੇ ਕੁਝ ਰਹਿਣੇ ਨਹੀਂ ਫਿਰ ਆਪਾਂ ਹੁਣੇ ਕਰਕੇ ਜੋ ਸਖਤ ਐਕਸ਼ਨ ਕਰਗੇ ਕੱਲ ਨੂੰ ਅਸੀਂ ਕੱਲ ਦਾ ਘਟਪਟ ਪ੍ਰਗਟਾਸ਼ ਕਰਵਾਇਆ ਹੋਇਆ ਨਾਲ ਹੀ ਆਪਣੇ ਕੱਲ ਨੂੰ ਭੋਗ ਪਾਏ ਜਾਣਗੇ ਲਾਜ਼ਮੀ ਕੋਈ ਇਹਨਾਂ ਦੀ ਰਏ ਹੈ ਵੀ ਸਖਤੋ ਸਖਤ ਫੈਸਲਾ ਲਓ ਜਿਹੜੇ ਡੱਲੇਵਾਲ ਸਾਹਿਬ ਨੇ ਕਦਮ ਚੁੱਕਿਆ ਕਦੇ ਉਹ ਕਦਮ ਹੌਲਾ ਨਾ ਪੈ ਜੇ ਤੇ ਜੇ ਢੱਲੇਵਾਲ ਦੇ ਮਰ ਨਾਲ ਦੇ ਸਰਕਾਰ ਦਾ ਘਰ ਪੂਰਾ ਨਹੀਂ ਹੁੰਦਾ ਸਾਰੇ ਮਰਲੇ ਬੈਠੇ ਨੇ ਤਿਆਰ ਬੈਠੇ ਨੇ ਪਰ ਸਰਕਾਰ ਸੋਚ ਲੇ ਇਹ ਤੇ ਸਾਰੀ ਜਿਹੜੀ ਸਾਡੀ ਵਿਚਾਰ ਚਰਚਾ ਹੋਈ ਹੈ ਅਸੀਂ ਖੁੱਲ ਕੇ ਸਾਰਿਆਂ ਨੇ ਵਿਚਾਰ ਕੀਤੇ ਹੈ ਕਿ ਕੱਲ ਨੂੰ ਜਦੋਂ ਖੰਡ ਖੰਡ ਕੰਡ ਪਾੜ ਪ੍ਰਕਾਸ਼ ਦੇ ਭੋਗ ਪਾਏ ਜਾਣਗੇ ਭੋਗ ਤੋਂ ਬਾਅਦ ਲਾਜ਼ਮੀ ਇਹ ਸਰਕਾਰ ਦੇ ਖਿਲਾਫ ਕੋਈ ਸਖਤ ਤੋਂ ਸਖਤ ਐਕਸ਼ਨ ਦਾ ਲਾਲ ਕਰਾਂਗੇ ਜਿਹੜਾ ਫੌਰੀ ਸਰਕਾਰ ਲਈ ਗਲੇ ਦੀ ਹੱਡੀ ਬਣੂਗਾ ਤਾਂ ਮੈਂ ਕਹਿੰਦਾ ਵੀ ਸਮਾਂ ਜਿਵੇਂ ਕੱਲ ਕਮੇਟੀ ਇੱਥੇ ਆਈ ਆ 42 ਦਿਨਾਂ ਤੋਂ ਕਮੇਟੀ ਆਈ ਹੈ ਇੱਥੇ ਜਿਹੜੇ ਕਹਿੰਦੇ ਵੀ ਕਿਸਾਨਾਂ ਲਈ ਬਣਾਈ ਹੈ ਕਿਸਾਨਾਂ ਦੇ ਮਸਲੇ ਹੱਲ ਕਰਨ ਲਈ ਬਣਾਈ ਹੈ ਪਰ ਫੇਰ ਵੀ ਅਸੀਂ ਕਿਹਾ ਦੇਰ ਆਏ ਦਰਸਤਾਏ ਆਏ ਤਾਂ ਸਹੀ ਫੇਰ ਵੀ ਉਹਨਾਂ ਦਾ ਅਸੀਂ ਧੰਨਵਾਦ ਕੀਤਾ ਵੀ ਠੀਕ ਹੈ ਪਰ ਕਮੇਟੀ ਨੇ ਹੁਣ ਤੱਕ ਕਰਿਆ ਕੀ ਇਹ ਸਾਡੇ ਸਾਡੇ ਪ੍ਰੈਸ ਵਾਲਿਆਂ ਨੇ ਵੀਰਾਂ ਨੇ ਸਾਰਿਆਂ ਦੇ ਸਵਾਲ ਵੀ ਪੁੱਛੇ ਮੈਨੂੰ ਲੱਗਦਾ ਸੀ ਕਿ ਉਹਨਾਂ ਤਸੱਲੀ ਬਖਸ਼ ਜਵਾਬ ਉਹਨਾਂ ਤੋਂ ਨਹੀਂ ਮਿਲਿਆ ਅਸਲ ਦੇ ਵਿੱਚ ਗਰਾਊਂਡ ਲੈਵਲ ਤੇ ਕਿਸਾਨਾਂ ਦੇ ਮਸਲੇ ਤੇ ਉਹਨਾਂ ਨੇ ਵਿਚਾਰ ਚਰਚਾ ਖੁੱਲ ਕੇ ਕੀਤੀ ਨਹੀਂ ਜੇ ਕੀਤੀ ਹੁੰਦੀ ਤਾਂ ਉਹ ਕੱਲੇ-ਕੱਲੇ ਵੀ ਉਹ ਕਮੇਟੀ ਮੈਂਬਰ ਆ ਜਿਹੜੇ ਉਹ ਦੱਸ ਦਿੰਦੇ ਤਾਂ ਐਵੇਂ ਜਿckਰੀ ਜਿਹੜੀ ਸਾਡੀ ਕਮੇਟੀ ਹੈ ਜਿਹਦਾ ਚਾਰਜ ਚੰਨੀ ਚੇਅਰਮੈਨ ਹੈ ਉਹ ਕਮੇਟੀ ਵੀ ਪਾਰਲੀਮੈਂਟ ਦੇ ਵਿੱਚ ਗਈ। ਉਹਦੀ ਰਿਪੋਰਟ ਤੇ ਵੀ ਕੋਈ ਐਪੀ ਬੋਲਣ ਨੂੰ ਤਿਆਰ ਨਹੀਂ। ਇਹ ਸਾਰੀਆਂ ਸਥਿਤੀਆਂ ਦੇ ਵਿੱਚੋਂ ਜਿਹੇ ਜਿਹੇ ਹਾਲਾਤ ਬਣਨੇ ਆ, ਜਿਹੇ ਜਿਹੇ ਹਾਲਾਤ ਸਰਕਾਰ ਬਣਾ ਰਹੀ ਹੈ ਤਾਂ ਡੱਲੇਵਾਲ ਸਾਹਿਬ ਵੀ ਇਸ ਗੱਲ ਤੇ ਡਿਢ ਹੈ। ਪੂਰੇ ਕਿ ਮੇਰੇ ਨੇੜੇ ਕੋਈ ਵੀ ਜਿਹੜਾ ਡਾਕਟਰ ਹੈ ਸਰਕਾਰੀ ਜਾਂ ਜਿਹੜੀ ਪੁਲਿਸ ਹੈ ਨਹੀਂ ਹੋਣੀ ਚਾਹੀਦੀ। ਮੇਰੀ ਆਸ ਕੀਤੇ ਹੈ ਪ੍ਰਮਾਤਮਾ ਤੇ। ਪਰਮਾਤਮਾ ਜੋ ਚਾਹੇ ਚੰਗਾ ਕਰਨਾ ਹੈ ਇੱਕ ਮਾੜਾ ਕਰਨਾ ਹੈ ਇਹ ਹੁਣ ਪਰਮਾਤਮਾ ਦੇ ਹੱਥ ਹੈ ਤੇ ਪਰਮਾਤਮਾ ਦੇ ਜਿਹੜੇ ਹੱਥ ਹੈ ਤੇ ਜਿਹੜੇ ਲੱਖਾਂ ਲੋਕ ਡੱਲੇਵਾਲ ਸਾਹਿਬ ਲਈ ਅਰਦਾਸਾਂ ਕਰ ਰਹੇ ਨੇ ਤਾਂ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਮਿਹਰ ਕਰੂਗਾ ਉਹਨਾਂ ਦੀ ਲੰਮੀ ਓਵਰ ਕਰੂਗਾ ਤਾਂ ਜਿਹੜੀ ਸਥਿਤੀ ਦੇ ਵਿੱਚ ਡੱਲੇਵਾਲ ਸਾਹਿਬ ਅੱਜ ਹੈਗੇ ਉਹ ਨਾ ਪਾਸਾ ਲੈ ਸਕਦੇ ਨੇ ਨਾ ਬੈਠ ਸਕਦੇ ਆ ਪਰ ਉਹਨਾਂ ਦਾ ਇੱਕ ਰਾਤਾ ਸੀਗਾ 4 ਜਨਵਰੀ ਨੂੰ ਕਿ ਮੈਨੂੰ ਵੱਡੇ ਇਕੱਠ ਤੇ ਲੈ ਕੇ ਜਾਓ ਮੈਂ ਜਾਊਂਗਾ لازمی ਜਿਹੜੇ ਉਹ ਇਕੱਠ ਤੇ ਗਏ ਇਸ ਟਰਾਲੀ ਦੇ ਵਿੱਚ ਹੀ ਸੀਗੇ ਉਹਦੇ ਦੀ ਜਿਹੜੀ ਸਿਹਤ ਐ ਵਿਗੜਨੀ ਸ਼ੁਰੂ ਹੋਈ ਐ ਨੁਕਸਾਨ ਹੋਣਾ ਸ਼ੁਰੂ ਹੋਇਆ ਪਰ ਫਿਰ ਵੀ ਉਹ ਕਹਿੰਦੇ ਕੋਈ ਨਹੀਂ ਮੈਂ ਜਿੰਨਿਆਂ ਲੋਕਾਂ ਦੇ ਮੈਂ ਦਰਸ਼ਨ ਕਰਨੇ ਸੀ ਪਰ ਬਹੁਤੇ ਲੋਕ ਫਿਰ ਦਰਸ਼ਨ ਕਰ ਨਹੀਂ ਸਕਿਆ ਰਾਹਾਂ 'ਚੋਂ ਮੁੜਿਆ ਇਕੱਠ ਬਹੁਤ ਜ਼ਿਆਦਾ ਸੀਗਾ ਉਹ ਸਾਰਿਆਂ ਤੇ ਅਸੀਂ ਤਾਂ ਮੈਸੇਜ ਲੋਕਾਂ ਨੂੰ ਇਹੇ ਦੇਣਾ ਚਾਹੁੰਦੇ ਆ ਕਿ ਭਰਾਵੋ ਹੁਣ ਉਹ ਆਗੂ ਬੈਠਾ ਜਿਹੜੇ ਆਗੂਆਂ ਤੇ ਤੁਸੀਂ ਉਂਗਲਾ ਚੁੱਕਦੇ ਰਹੇ ਹੋ ਬਈ ਆਗੂ ਲੜਦੇ ਨਹੀਂ ਆਗੂ ਮਰਦੇ ਨਹੀਂ ਆਗੂ ਸਹੀ ਨਹੀਂ ਆਗੂ ਬੇਬਜ ਜਾਂਦੇ ਆ ਉਹ ਸਾਰੀਆਂ ਹੱਤਾਂ ਡੱਲੇਵਾਲ ਸਭ ਪਾਰ ਕਰ ਚੁੱਕਾ ਹੈ ਅੱਜ ਆਪ ਖੋਦ ਟਰਾਲੀਆਂ ਤੋਂ ਨਹੀਂ ਅੱਜ ਘਰਾਂ ਤੋਂ ਨਿਕਲ ਕੇ ਆਉਣ ਦੀ ਲੋੜ ਹੈ ਅੱਜ ਬੱਚਾ ਬੱਚਾ ਜਿਵੇਂ ਤੁਸੀਂ 4 ਜਨਵਰੀ ਨੂੰ ਆਇਓ ਅੱਜ ਖਨੌਰੀ ਪਹੁੰਚ ਕੇ ਤਾਂ ਲੱਕਾਂ ਦੀ ਪਿੰਡ ਕਰਕੇ ਤਾਂ لازمی ਸੋਚਾਂਗੇ ਕਿ ਉਹ ਡੱਲੇਵਾਲ ਕੱਲਾ ਨਹੀਂਗਾ ਡੱਲੇਵਾਲ ਦੇ ਨਾਲ ਪਰਿਵਾਰ ਬਹੁਤ ਵੱਡਾ ਹੈ ਤਾਂ ਇਸ ਕਰਕੇ ਜੇ ਆਪਾਂ ਕੋਈ ਪਿੰਡ ਹਜੇ ਵੀ ਗਏ ਇੱਥੇ ਮੂਰਤੀ ਤੇ ਨਹੀਂ ਆਇਆ ਨਹੀਂ ਪਹੁੰਚਿਆ ਉਹਨਾਂ ਨੂੰ ਬੇਨਤੀ ਹੈ ਕਿ ਟਰੈਕ ਟਰਾਲੀ ਲੈ ਕੇ ਜਿਵੇਂ ਅੱਜ ਵੀ ਸਾਡੇ ਸੈਂਕੜੇ ਟਰੈਕ ਟਰਾਲੀਆਂ ਰੋਜ਼ ਨਵੀਆਂ ਆ ਰਹੀਆਂ ਨੇ ਮੂਰਤੀ ਲੰਗਰ ਵੀ ਲੈ ਕੇ ਆ ਰਹੇ ਨੇ ਤਾ ਹਦੇ ਵੀ ਜਿਹੜੇ ਪਿੰਡ ਇਸ ਮੋਰਚੇ ਤੋਂ ਹਾਜ਼ਰੀ ਨਹੀਂ ਲਵਾਈ ਉਹਨਾਂ ਨੂੰ ਬੇਨਤੀ ਹੈ ਪੰਚਾਇਤਾਂ ਨੂੰ ਜਿੱਥੇ ਵੀ ਸਾਡੀ ਦੋਨੇ ਫਾਰਮਾਂ ਦੀ ਜਸੇਬੰਦੀ ਨਹੀਂ ਹੈ ਜਾਂ ਕਿਸੇ ਦੀ ਕਿਸਾਨ ਜਸੇਬੰਦੀ ਦੀ ਚੋਣ ਨਹੀਂ ਹੋਈ ਉਸ ਨਗਰ ਨੂੰ ਬੇਨਤੀ ਹੈ ਕਿ ਤੁਸੀਂ ਪਿੰਡ ਦਾ ਇਕੱਠ ਕਰਕੇ ਟਰੈ ਟਰਾਲੀ ਲਾਜ਼ਮੀ ਖਨੌਰੀ ਪਹੁੰਚੋ ਅੱਜ ਜਿਹੜੀ ਸਥਿਤੀ ਦੇ ਵਿੱਚ ਆਪਾਂ ਜਿਹੜੀ ਚ ਲੰਘ ਰਹੇ ਹਾਂ ਆ ਇਸ ਗੱਲ ਤੋਂ ਪਿੱਛੇ ਨਾ ਬੈਠੇ ਵਿਸਤਾਈ ਜਾਈਏ ਆਮ ਆਪਣੀ ਕੁਹਾਵਤ ਬਣੀ ਐ ਵੀ ਬੰਦਾ ਦਾ ਚੰਗਾ ਸੀਗਾ ਪਰ ਜਉਂਦਿਆਂ ਦੀ ਕਦਰ ਪਾਈਏ ਤਾਂ ਉਹ ਹਾਲਾਤ ਦੇ ਵਿੱਚ ਮੈਂ ਇਹੀ ਆਸ ਕਰੂੰਗਾ ਲੋਕਾਂ ਤੋਂ ਕਿ ਜਿਹੜੀ ਸਥਿਤੀ ਦੇ ਵਿੱਚ ਹੁਣ ਕਈ ਭਰਮ ਕੋਈ ਭਲੇਖਾ ਕੋਈ ਡੋਟ ਰਹਿ ਨਹੀਂ ਗਿਆ ਉਹ ਸਥਿਤੀ ਦੇ ਵਿੱਚ ਨੇ ਆਪਾਂ ਆਈਏ ਘਰਾਂ 'ਚੋਂ ਆਪਾਂ ਤੁਰ ਗਏ ਤਾਂ ਫਿਰ ਸਰਕਾਰ ਦੀ ਕੋਈ ਤਾਕਤ ਨਹੀਂ ਜਦੋਂ ਲੋਕ ਤਰ ਪੈਣ ਸਰਕਾਰ ਨੂੰ ਝੁਕਾ ਲੈਂਦੇ ਨੇ ਸਰਕਾਰ ਤੋਂ ਮੰਗ ਮੰਨਾ ਲੈਂਦੇ ਨੇ ਇਸ ਕਰਕੇ ਨਵੇਂ ਯੁੱਗ ਦੇ ਵਿੱਚ ਨਵਾਂ ਇੱਕ ਇਤਿਹਾਸ ਲਿਖਿਆ ਜਾਊਗਾ ਕਿ ਜਿਹੜਾ ਕਿਸਾਨ ਦੇਸ਼ ਲਈ ਨਾਜ ਪੈਦਾ ਕਰਦਾ ਹੈ ਉਹਦੇ ਬੁੱਲ ਲੈਣ ਲਈ ਕਾਨੂੰਨ ਬਣਾਉਣ ਲਈ ਮਰਨਾ ਪੈਂਦਾ ਤਾਂ ਇਸ ਤਿੱ ਦੇ ਵਿੱਚ ਡੱਲੇਵਾਲ ਸਾਹਿਬ ਮੈਂ ਆਸ ਕਰੂੰਗਾ ਪੂਰੇ ਲੋਕਾਂ ਤੋਂ